ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਹਰਪ੍ਰੀਤ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel ਦਾ punjabi style ਵਿੱਚ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਗਜਰੇਲਾ, ਤੇ ਗਜਰੇਲੇ ਨੂੰ ਆਪਾਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ। ਨਾ ਆਪਾਂ ਨੂੰ ਖੋਏ ਦੀ ਲੋੜ ਪੈਣੀ ਹੈ, ਨਾ ਕਿਸੇ ਹੋਰ ਚੀਜ਼ ਦੀ। ਇਹਦੇ ਲਈ ਮੈਂ ਦੋ ਕਿਲੋ ਗਾਜਰਾਂ ਨੂੰ ਕੱਦੂਕਸ਼ ਕਰ ਲਿਆ ਹੈ, ਅੱਛੀ ਤਰ੍ਹਾਂ ਛਿੱਲ ਕੇ ਵਾਸ਼ ਕਰਕੇ, ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਥੋੜ੍ਹਾ ਜਿਹਾ ਆਪਾਂ ਲਿਆ ਹੈਗਾ ਇੱਥੇ, ਹੁਣ ਮੈਂ ਕੜਾਹੀ ਦੇ ਵਿੱਚ ਘਿਓ ਲਿਆ। ਘਿਓ ਜਿਹੜਾ ਮੈਂ ਇੱਕ ਚਮਚ ਲਿਆ ਦੇਸੀ ਘਿਓ, ਜ਼ਿਆਦਾ ਘਿਓ ਨਹੀਂ ਲੈਣ ਦੀ ਜ਼ਰੂਰਤ ਆਪਾਂ ਨੂੰ। ਇਹਦੇ ਵਿੱਚ ਆਪਾਂ ਗਾਜਰਾਂ ਜਿਹੜੀਆਂ ਕੱਦੂਕਸ਼ ਕੀਤੀਆਂ ਹੋਈਆਂ ਉਹ ਐਡ ਕਰ ਦਾਂਗੇ। ਗਾਜਰਾਂ ਨੂੰ ਤੁਸੀਂ ਕੱਦੂਕਸ਼ ਵੀ ਕਰ ਸਕਦੇ ਆ, ਜੇ ਟਾਈਮ ਨਹੀਂ ਹੈਗਾ ਤਾਂ ਤੁਸੀਂ ਇਹਨਾਂ ਨੂੰ ਮਤਲਬ ਛਿੱਲ ਕੇ ਵਾਸ਼ ਕਰਕੇ ਤੇ ਥੋੜ੍ਹੇ ਜਿੱਦਾਂ ਇੱਕ ਗਾਜਰ ਦੇ ਦੋ ਜਾਂ ਤਿੰਨ ਪੀਸ ਕਰਕੇ ਤਾਂ ਮਿਕਸੀ ਦੇ ਵਿੱਚ ਵੀ ਇਹਨੂੰ ਜਿੱਦਾਂ ਤੁਸੀਂ ਗ੍ਰਾਈਂਡ ਕਰ ਸਕਦੇ ਆ। ਜ਼ਿਆਦਾ ਬਰੀਕ ਪੇਸਟ ਨਹੀਂ ਬਣਾਉਣਾ ਆਪਾਂ ਨੇ, ਜਿੱਦਾਂ ਥੋੜ੍ਹਾ ਦਰਦਰਾ ਜਿਹਾ ਆਪਾਂ ਮਿਕਸੀ ਦੇ ਵਿੱਚ ਵੀ ਇਹਨੂੰ ਪੀਸ ਸਕਦੇ ਹਾਂ। ਠੀਕ ਹੈ ਜੀ। ਤੇ ਪਰ ਮੈਂ ਜਿੱਦਾਂ ਆਪਾਂ ਪੁਰਾਣੇ ਤਰੀਕੇ ਨਾਲ ਕਰਦੇ ਹਾਂ ਕੱਦੂਕਸ਼, ਮੈਂ ਕੱਦੂਕਸ਼ ਕੀਤਾ ਗਾਜਰਾਂ ਨੂੰ। ਉਹ ਜੇ ਤੁਸੀਂ ਮਿਕਸੀ ਵਿੱਚ ਵੀ ਕਰ ਲਓਗੇ ਤਾਂ ਤਾਂ ਵੀ ਸੇਮ ਹੀ ਪ੍ਰੋਸੀਜਰ ਹੈ, ਕੋਈ ਖਾਸ ਫਰਕ ਨਹੀਂ ਪੈਂਦਾ ਹੈਗਾ। ਬਸ ਜ਼ਿਆਦਾ ਪੇਸਟ ਨਾ ਬਣਾਇਓ, ਥੋੜ੍ਹਾ ਦਰਦਰਾ ਜਿਹਾ ਪੀਸ ਲਿਓ। ਠੀਕ ਹੈ, ਇੱਕ ਤੋਂ ਦੋ ਮਿੰਟ ਪਕਾ ਲਿਆ ਗਾਜਰਾਂ ਨੂੰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਮੈਂ ਅੱਧਾ ਕਿੱਲੋ ਪਾਉਂਗੀ ਇਹਦੇ ਵਿੱਚ, ਜ਼ਿਆਦਾ ਦੁੱਧ ਦੀ ਜ਼ਰੂਰਤ ਨਹੀਂ ਹੈਗੀ। ਬਸ ਦੋ ਕਿੱਲੋ ਗਾਜਰਾਂ ਏ ਤੇ ਦੋ ਕਿੱਲੋ ਗਾਜਰਾਂ ਦੇ ਵਿੱਚ ਅੱਧਾ ਕਿੱਲੋ ਫੁੱਲ ਕਰੀਮ ਜਿਹੜਾ ਹੈਗਾ ਏ ਆਪਾਂ ਨੇ ਦੁੱਧ ਪਾਤਾ ਏ, ਮਤਲਬ ਕਰੀਮ ਦੇ ਸਣੇ, ਮਲਾਈ ਦੇ ਸਣੇ ਆਪਾਂ ਨੇ ਦੁੱਧ ਇਹਦੇ ਵਿੱਚ ਐਡ ਕਰਤਾ ਏ। ਅੱਧਾ ਕਿੱਲੋ ਦੁੱਧ ਪਾਇਆ ਮੈਂ ਦੋ ਕਿੱਲੋ ਗਾਜਰਾਂ ਦੇ ਵਿੱਚ। ਬਸ ਘਿਓ ਦੇ ਵਿੱਚ ਪਾ ਕੇ ਇੱਕ ਜਾਂ ਦੋ ਮਿੰਟ ਹੀ ਸੇਕ ਲਵਾਉਣਾ, ਜ਼ਿਆਦਾ ਨਹੀਂ ਆਪਾਂ ਨੇ ਲਵਾਉਣਾ ਇਹਨਾਂ ਨੂੰ। ਤੇ ਨਾਲ ਆਪਾਂ ਫਿਰ ਹੁਣ ਦੁੱਧ ਪਾਤਾ ਹੈ। ਦੁੱਧ ਪਾ ਕੇ ਇਹਨਾਂ ਨੂੰ ਹੁਣ ਆਪਾਂ ਪਕਾਵਾਂਗੇ। ਠੀਕ ਹੈ ਜੀ। ਹੁਣ ਆਪਾਂ ਫਲੇਮ ਜਿਹੜੀ ਹੈਗੀ ਹੈ ਹਾਈ ਫਲੇਮ ਆਪਣੀ, ਹਾਈ ਫਲੇਮ 'ਤੇ ਆਪਾਂ ਅੱਛੀ ਤਰ੍ਹਾਂ ਇੱਦਾਂ ਹਿਲਾਉਂਦੇ ਹੋਏ ਜਿਹੜੀਆਂ ਗਾਜਰਾਂ ਹੈਗੀਆਂ ਇਹਨਾਂ ਨੂੰ ਦੁੱਧ ਦੇ ਵਿੱਚ ਪਕਾਉਣਾ ਹੈ। ਠੀਕ ਹੈ ਜੀ। ਇਹ ਦੇਖੋ, ਇਸ ਤਰ੍ਹਾਂ ਜੇ ਆਪਾਂ ਗਾਜਰਾਂ ਦਾ ਜਿਹੜਾ ਗਜਰੇਲਾ ਹੈਗਾ ਬਣਾਵਾਂਗੇ ਤਾਂ ਬਿਲਕੁਲ ਵੀ ਕੀ ਹੈਗਾ ਇਹਦੇ ਵਿੱਚ ਨਾ ਤਾਂ ਆਪਾਂ ਨੂੰ ਕੋਈ ਮੈਂ ਫੂਡ ਕਲਰ ਐਡ ਕੀਤਾ ਇਹਦੇ ਵਿੱਚ ਕੋਈ ਵੀ, ਤੇ ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ, ਖੋਏ ਵਗੈਰਾ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਠੀਕ ਆ। ਤੇ ਇਹ ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਇਲਾਇਚੀ ਜੇ ਪਾਊਡਰ ਹੈਗਾ ਇਲਾਇਚੀ ਦਾ ਤੁਸੀਂ ਉਹ ਐਡ ਕਰ ਦਿਓ, ਨਹੀਂ ਤਾਂ ਇੱਦਾਂ ਹਰੀ ਇਲਾਇਚੀ ਹੁੰਦੀ ਆ ਉਹਨੂੰ ਪੀਸ ਕੇ ਉਹਦੇ ਬੀਜ ਜਿਹੜੇ ਹੈਗੇ ਪੀਸ ਕੇ ਉਹ ਐਡ ਕਰ ਦਿਓ। ਮੈਂ ਥੋੜ੍ਹੇ ਜਿਹੇ ਬੀਜ ਲੈ ਕੇ ਉਹਨਾਂ ਨੂੰ ਦਰਦਰਾ ਜਿਹਾ ਪੀਸ ਕੇ ਉਹ ਕਰਤਾ ਹੈ ਐਡ, ਕਿਉਂਕਿ ਜਿਹੜਾ ਇਲਾਇਚੀ ਦਾ ਫਲੇਵਰ ਆ ਉਹ ਵੀ ਬਹੁਤ ਵਧੀਆ ਆਉਂਦਾ ਗਜਰੇਲੇ ਦੇ ਵਿੱਚ, ਹੈ ਨਾ। ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਪਕਾਉਣਾ ਹੈ, ਕਿਉਂਕਿ ਦੁੱਧ ਪਾਇਆ ਹੋਇਆ, ਦੁੱਧ ਵਗੈਰਾ ਨੀਚੇ ਨਾ ਲੱਗ ਜੇ, ਇਸ ਕਰਕੇ ਆਪਾਂ ਲਗਾਤਾਰ ਇਹਨੂੰ ਹਿਲਾਵਾਂਗੇ। ਤੇ ਫਲੇਮ ਜਿਹੜੀ ਹੈਗੀ ਆਪਣੀ ਹਾਈ ਹੈ।
ਠੀਕ ਹੈ ਜੀ, ਲਗਾਤਾਰ ਬਸ ਇਸ ਤਰ੍ਹਾਂ ਪਕਾਉਣਾ ਆਪਾਂ ਨੇ। ਕੋਈ ਜ਼ਿਆਦਾ ਆਪਾਂ ਇਹਦੇ ਵਿੱਚ ਦੁੱਧ ਨਹੀਂ ਪਾਇਆ, ਕੁਛ ਨਹੀਂ ਪਾਇਆ, ਦੇਖਿਆ ਹੀ ਹੈ ਤੁਸੀਂ। ਅਤੇ ਹੁਣ ਆਪਾਂ ਇਹਦੇ ਵਿੱਚ ਚੀਨੀ ਐਡ ਕਰ ਦਾਂਗੇ, ਕਿਉਂਕਿ ਚੀਨੀ ਨੇ ਵੀ ਪਾਣੀ ਛੱਡਣਾ, ਫਿਰ ਉਹ ਨਾਲ ਹੀ ਸੁੱਕ ਜਾਏਗਾ ਪਾਣੀ। ਜਿਹੜੀ ਚੀਨੀ ਹੈਗੀ ਆ, ਮੈਂ ਉਹੀ ਤੁਹਾਨੂੰ ਦੱਸਿਆ, ਦੋ ਕਿਲੋ ਗਾਜਰਾਂ, ਅੱਧਾ ਕਿਲੋ ਦੁੱਧ ਲਿਆ ਏ। ਅਤੇ ਜਿਹੜੀ ਚੀਨੀ ਆ, ਇਹ ਮੇਰੇ ਕੋਲ ਪਾਈਆ ਦੀ ਕੌਲੀ ਹੈਗੀ ਆ, ਉਹ ਮੈਂ ਚੀਨੀ ਪਾਈ ਆ, ਮਤਲਬ ਦੋ ਸੌ ਪੰਜਾਹ ਗ੍ਰਾਮ। ਠੀਕ ਹੈ ਜੀ, ਤੁਸੀਂ ਜਿਹੜਾ ਮਿੱਠਾ ਹੈਗਾ ਆਪਣੇ ਹਿਸਾਬ ਨਾਲ ਵੱਧ ਜਾਂ ਘੱਟ ਕਰ ਸਕਦੇ ਆ, ਕਿਉਂਕਿ ਕੀ ਹੈ ਨਾ, ਜਿਹੜੀ ਗਾਜਰਾਂ ਉਹ ਵੀ ਹੁਣ ਸੀਜ਼ਨ ਆ, ਮੌਸਮ ਆ, ਅਤੇ ਗਾਜਰਾਂ ਵੀ ਮਿੱਠੀਆਂ ਆ ਰਹੀਆਂ, ਅਤੇ ਇਸ ਕਰਕੇ ਆਪਾਂ ਨੂੰ ਜ਼ਿਆਦਾ ਇਹਦੇ ਵਿੱਚ ਚੀਨੀ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇ ਤੁਸੀਂ ਜ਼ਿਆਦਾ ਪਾਉਣਾ ਚਾਹੁੰਦੇ ਹੋ ਤਾਂ ਪਾ ਵੀ ਸਕਦੇ ਹੋ, ਪਰ ਬਿਲਕੁਲ ਸਹੀ ਐਕੂਰੇਟ ਹੈਗਾ ਮਤਲਬ ਮਿੱਠਾ ਇਹ। ਅਤੇ ਹੁਣ ਆਪਾਂ ਇਹਨੂੰ ਬਸ ਇਸ ਤਰ੍ਹਾਂ ਹੀ ਪਕਾਉਣਾ, ਕਿਉਂਕਿ ਹੁਣ ਜਿਹੜੀ ਚੀਨੀ ਪਾਈ ਆ, ਚੀਨੀ ਨੇ ਵੀ ਜਿਹੜਾ ਹੈਗਾ ਪਾਣੀ ਆ ਉਹ ਛੱਡ ਦੇਣਾ ਹੈ। ਤਾਂ ਹੀ ਆਪਾਂ ਚੀਨੀ ਵੀ ਨਾਲ ਹੀ ਪਾ ਤੀ, ਤਾਂ ਜੋ ਚੀਨੀ ਵਾਲਾ ਪਾਣੀ ਵੀ ਨਾਲ ਹੀ ਸੁੱਕ ਜੇ, ਫਿਰ ਆਪਾਂ ਨੂੰ ਵਾਰ-ਵਾਰ ਟਾਈਮ ਜਾਂ ਗੈਸ ਆਪਣਾ ਵੇਸਟ ਨਾ ਹੋਵੇ। ਇਹ ਦੇਖੋ, ਦਸ ਮਿੰਟ ਹੋ ਗਏ ਆਪਾਂ ਨੂੰ ਪਕਾਉਂਦਿਆਂ ਨੂੰ। ਦਸ ਮਿੰਟ ਬਾਅਦ ਪਾਣੀ ਆ ਜਿਹੜਾ ਦੁੱਧ ਆਪਣਾ ਸੁੱਕਣਾ ਸ਼ੁਰੂ ਹੋ ਗਿਆ। ਇਹ ਮੈਂ ਕੱਦੂਕਸ਼ ਕੀਤਾ ਹੋਇਆ ਕੋਕੋਨਟ ਲਿਆ ਏ, ਠੂਠੀ ਜਿਹੜੀ ਹੁੰਦੀ ਹੈ ਸੁੱਕੀ, ਉਹ ਲਈ ਹੈ, ਮਤਲਬ ਕੱਦੂਕਸ਼ ਕਰਕੇ, ਅਤੇ ਉਹ ਇਹਦੇ ਵਿੱਚ ਐਡ ਕਰਤੀ, ਕਿਉਂਕਿ ਇਹਦਾ ਟੇਸਟ ਨਾ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਗਜਰੇਲੇ ਦੇ ਵਿੱਚ। ਤੁਸੀਂ ਜ਼ਰੂਰ ਐਡ ਕਰਕੇ ਦੇਖਿਓ। ਜੇ ਕੋਈ ਹੋਰ ਵੀ ਡਰਾਈ ਫਰੂਟ ਤੁਸੀਂ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ ਇਹਦੇ ਵਿੱਚ, ਕਾਜੂ, ਬਦਾਮ ਕੋਈ ਵੀ। ਅਤੇ ਥੋੜ੍ਹੇ ਜਿਹੇ ਕਿਸ਼ਮਿਸ਼ ਕਰ ਦਾਂਗੇ, ਕਿਉਂਕਿ ਕਿਸ਼ਮਿਸ਼ ਬੱਚਿਆਂ ਨੂੰ ਬਿਲਕੁਲ ਵੀ ਨਹੀਂ ਪਸੰਦ, ਇਸ ਕਰਕੇ ਆਪਾਂ ਥੋੜ੍ਹੇ ਜਿਹੇ ਬਸ ਕੀਤੇ ਹੈਗੇ ਨੇ ਐਡ, ਕਿਉਂਕਿ ਬੱਚਿਆਂ ਨੂੰ ਤਾਂ ਸਾਈਡ 'ਤੇ ਕਰਕੇ ਦੇਣਾ ਪੈਣਾ ਗਜਰੇਲਾ, ਉਹਨਾਂ ਨੇ ਬਿਲਕੁਲ ਵੀ ਨਹੀਂ ਖਾਣੇ। ਠੀਕ ਹੈ ਜੀ, ਅਤੇ ਮੈਂ ਬਿਲਕੁਲ ਵੀ ਸਿੰਪਲ ਤਰੀਕੇ ਨਾਲ ਬਣਾ ਰਹੀ ਹਾਂ, ਕਿਉਂਕਿ ਇਹਦੇ ਵਿੱਚ ਮੈਂ ਕੋਈ ਵੀ ਅੱਜ ਡਰਾਈ ਫਰੂਟ ਵਗੈਰਾ ਕੁਛ ਨਹੀਂ ਪਾਇਆ, ਸਿਰਫ ਕੋਕੋਨਟ ਅਤੇ ਕੋਕੋਨਟ ਹੀ ਪਾਇਆ ਹੈਗਾ ਬਸ। ਅਤੇ ਤੁਸੀਂ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਐਡ ਕਰ ਸਕਦੇ ਹੋ। ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਜਿਹੜਾ ਹੈਗਾ ਆਪਣਾ ਇਹ ਗਜਰੇਲਾ ਗੈਸ ਦੇ ਉੱਪਰ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ, ਪੰਦਰਾਂ ਮਿੰਟ ਹੀ ਲਗਾ ਲਓ, ਪੰਦਰਾਂ ਮਿੰਟ ਵਿੱਚ ਬਣ ਕੇ ਰੈਡੀ ਹੋ ਜਾਂਦਾ ਹੈ। ਦੇਖੋ, ਪਾਣੀ ਦੁੱਧ ਬਿਲਕੁਲ ਹੀ ਸੁੱਕਣ ਦੇ ਬਰਾਬਰ ਹੈ, ਥੋੜ੍ਹਾ ਜਿਹਾ ਹੀ ਰਹਿ ਗਿਆ, ਦੇਖੋ ਸੈਂਟਰ ਵਿੱਚ ਦੇਖ ਸਕਦੇ ਹੋ, ਅਤੇ ਬਾਕੀ ਸਾਰਾ ਸੁੱਕ ਗਿਆ ਹੈ। ਅਤੇ ਗਜਰੇਲਾ ਵੀ ਜਿਹੜਾ ਆਪਣਾ ਬਣ ਕੇ, ਮਤਲਬ ਗਾਜਰਾਂ ਬਿਲਕੁਲ ਸੋਫਟ ਹੋ ਗਈਆਂ, ਬਣ ਕੇ ਰੈਡੀ ਆ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਜੀ, ਅਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਅਤੇ ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਹੈਲਦੀ ਰੈਸਪੀ ਹੈ ਔਰ ਜਲਦੀ ਬਣ ਜਾਂਦੀ। ਕੋਈ ਖੋਆ, ਕੋਈ ਜ਼ਿਆਦਾ ਘਿਓ ਜਾਂ ਆਪਾਂ ਨੂੰ ਡਰਾਈ ਪਾਊਡਰ ਦੀ ਕੋਈ ਜ਼ਰੂਰਤ ਨਹੀਂ ਹੈਗੀ, ਮਿਲਕ ਪਾਊਡਰ ਦੀ, ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੈਗੀ। ਬਸ ਸਿੰਪਲ ਜਿਹੇ ਸੌਖੇ ਤਰੀਕੇ ਨਾਲ ਜਿਹੜੀ ਘਰ ਆਪਣੇ ਦਾ ਦੁੱਧ ਵੀ ਆਪਣੇ ਹੁੰਦਾ ਹੀ ਆ, ਹੈ ਨਾ, ਅਤੇ ਗਾਜਰਾਂ ਤਾਂ ਹੁਣ ਆਮ ਹੀ ਨੇ, ਤਾਂ ਆਪਾਂ ਸਿੰਪਲ ਜਿਹੇ ਤਰੀਕੇ ਨਾਲ ਘਰ ਦੇ ਵਿੱਚ ਇਹਨਾਂ ਨੂੰ ਬਣਾ ਕੇ ਖਾ ਸਕਦੇ ਹਾਂ, ਰੈਡੀ ਕਰ ਸਕਦੇ ਹਾਂ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ, ਬਣਾ ਕੇ ਜ਼ਰੂਰ ਦੇਖਿਓ। ਅਤੇ ਬਸ ਲਗਾਤਾਰ ਫਲੇਮ ਜਿਹੜੀ ਆਪਣੀ ਹਾਈ ਰਹੇਗੀ।
ਫਲੇਮ ਨੂੰ ਆਪਾਂ ਨੂੰ ਘੱਟ ਕਰਨ ਦੀ ਜ਼ਰੂਰਤ ਨਹੀਂ ਹੈਗੀ। ਇਹ ਦੇਖੋ, ਬਸ ਲਗਾਤਾਰ ਇਸ ਤਰ੍ਹਾਂ ਆਪਾਂ ਨੇ ਹਿਲਾਉਂਦੇ ਹੋਏ ਪਕਾਉਣਾ ਇਹਨੂੰ। ਸਾਈਡਾਂ ਵਗੈਰਾ ਤੇ ਲੱਗ ਜਾਂਦਾ, ਉਹ ਵੀ ਆਪਾਂ ਨਾਲ ਦੀ ਨਾਲ ਹੀ ਉਤਾਰ ਲਾਂਗੇ। ਠੀਕ ਹੈ ਜੀ। ਕੋਈ ਫੂਡ ਕਲਰ ਨਹੀਂ ਆਪਾਂ ਇਹਦੇ ਵਿੱਚ ਐਡ ਕੀਤਾ। ਦੇਖੋ ਕਿੰਨਾ ਸੋਹਣਾ ਨੈਚੁਰਲ ਜਿਹਾ ਕਲਰ ਬਣਿਆ ਇਹਨਾਂ ਦਾ, ਜਿੱਦਾਂ ਗਜਰੇਲੇ ਦਾ ਕਲਰ ਹੁੰਦਾ ਨੈਚੁਰਲ, ਉਹੀ ਕਲਰ ਬਣਿਆ ਹੈਗਾ ਹੈ। ਇਹ ਦੇਖੋ ਜੀ, ਇਹਨੂੰ ਕਿਸੇ ਵੀ ਟਾਈਮ ਕਿਸੇ ਗੈਸਟ ਨੇ ਆਉਣਾ ਜਾਂ ਤੁਸੀਂ ਖੁਦ ਖਾਣਾ ਖਾਣ ਦਾ ਮਨ ਕਰ ਰਿਹਾ ਜਾਂ ਬੱਚੇ ਜਿੱਦ ਕਰ ਰਹੇ, ਤਾਂ ਤੁਸੀਂ ਇਹਨੂੰ ਝਟਪਟ ਇੱਦਾਂ ਮਤਲਬ ਪੰਦਰਾਂ ਮਿੰਟ ਦੇ ਵਿੱਚ, ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਬਣਾ ਕੇ ਰੈਡੀ ਕਰ ਸਕਦੇ ਹੋ। ਜਿਹੜੀਆਂ ਗਾਜਰਾਂ ਦੇ ਹਿਸਾਬ ਨਾਲ ਤੁਸੀਂ ਦੁੱਧ ਵੱਧ ਵੀ ਲੈ ਸਕਦੇ ਹੋ ਫਿਰ, ਜੇ ਗਾਜਰਾਂ ਵੱਧ ਲੈਣੀਆਂ ਹੈ ਤਾਂ। ਇਹ ਦੇਖੋ, ਹਲਵਾ ਜਿਹੜਾ ਆਪਣਾ ਬਣ ਕੇ ਇੱਕਦਮ ਰੈਡੀ ਆ ਤੇ ਆਪਾਂ ਕਰਦੇ ਹਾਂ ਸਰਵ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਇਹਨੂੰ ਕਰ ਦਾਂਗੇ ਸਰਵ। ਤੁਸੀਂ ਆਪਣੇ ਕਿਸੇ ਵੀ ਹਿਸਾਬ ਨਾਲ ਇਹਨੂੰ ਸਰਵ ਕਰ ਸਕਦੇ ਹੋ। ਠੀਕ ਹੈ ਜੀ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਕਰਿਓ ਜੀ ਲਾਈਕ। ਤੇ ਚਲੋ ਜੀ, ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।